ਛੁਹਾਰੇ ਵੀ ਇਸਤੇਮਾਲ ਕਰਨੇ ਨੇ, ਦਹੀਂ ਵੀ ਇਸਤੇਮਾਲ ਕਰਨੀ ਹੈ ਤੇ ਫਿਰ ਇਲਾਇਚੀ ਦਾ ਕੰਬੀਨੇਸ਼ਨ।
ਬਿਲਕੁਲ ਗਰੰਟੀ ਭਰਿਆ ਇਲਾਜ ਹੈ, ਵੀਹਾਂ ਦਿਨਾਂ ਦੇ ਵਿੱਚ ਹੀ ਇਹ ਬਿਲਕੁਲ ਠੀਕ ਹੋ ਜਾਂਦਾ ਪੇਸ਼ੈਂਟ, ਉਹ ਤੋਂ ਬਾਅਦ ਦਵਾਈ ਖਾਣੀ ਨਹੀਂ ਪੈਂਦੀ।
ਇਹ ਕਿੰਨਾ ਟਾਈਮ 'ਚ ਸ਼ੂਗਰ ਨੂੰ ਕੰਟਰੋਲ 'ਚ ਲਿਆਏਗੀ ਜਿਨ੍ਹਾਂ ਦੀ ਤਿੰਨ ਸੌ ਚਾਰ ਸੌ ਤੱਕ ਸ਼ੂਗਰ ਜਾਂਦੀ ਹੈ?
ਪੰਦਰਾਂ ਦਿਨ ਖਾਣ ਤੋਂ ਬਾਅਦ ਇਹਨੇ ਰਿਜ਼ਲਟ ਦੇਣਾ, ਉਸ ਤੋਂ ਬਾਅਦ ਮਤਲਬ ਉਹਨੇ ਸ਼ੂਗਰ ਜਿਹੜੀ ਉਹਦੀ ਪੂਰੀ ਨਾਰਮਲ ਹੋ ਜਾਣੀ।
ਮੈਂ ਬਹੁਤ ਸਾਰੇ ਇਦਾਂ ਦੇ ਪਰਿਵਾਰ ਵੀ ਦੇਖੇ ਨੇ, ਬਹੁਤ ਸਾਰੇ ਇਦਾਂ ਦੇ ਲੋਕ ਵੀ ਦੇਖੇ ਨੇ ਜਿਨ੍ਹਾਂ ਦੀ ਸ਼ੂਗਰ ਹੋਈ, ਸ਼ੂਗਰ ਕਰਕੇ ਗ੍ਰਸਤੀ ਖਰਾਬ ਹੋਈ, ਘਰ ਖਰਾਬ ਹੋ ਗਿਆ, ਪਰਿਵਾਰ ਖੇਰੂ ਖੇਰੂ ਹੋ ਗਿਆ।
ਜੇ ਕਿਸੇ ਨੂੰ ਧਾਂਤ ਪੈ ਰਹੀ ਹੈ, ਜੇ ਕਿਸੇ ਦਾ ਨਾਈਟਫਾਲ ਹੁੰਦਾ ਹੈ, ਜੇ ਕਿਸੇ ਨੂੰ ਸ਼ੁਕਰਾਣੂਆਂ ਦੀ ਕਮੀ ਆ ਗਈ ਹੈ, ਬੱਚੇ ਨਹੀਂ ਹੋ ਰਹੇ, ਬੀਬੀਆਂ ਨੂੰ ਵੀ ਜੇਕਰ ਇਹ ਪ੍ਰੋਬਲਮ ਹੈ, ਬੱਚਾ ਨਹੀਂ ਹੋ ਰਿਹਾ, ਕੀ ਕਰਨਾ? ਰਾਤ ਨੂੰ ਆਪਾਂ ਦੋ ਛੁਹਾਰੇ ਭਿਉਂ ਦਿੰਦੇ ਹਾਂ, ਸਵੇਰੇ ਪਾਈਆ ਦਹੀਂ ਲੈਣਾ, ਬੀਜ ਬੀਜ ਕੱਢਣਾ, ਬੀਜ ਕੱਢ ਕੇ
ਬੀਜ ਕੱਢਣਾ ਇਲਾਇਚੀਆਂ ਦਾ। ਠੀਕ ਹੈ। ਤੁਹਾਡੇ ਕੋਲ ਕੀ ਹੈ? ਤੁਹਾਡੇ ਕੋਲ ਇਸ ਤਰ੍ਹਾਂ ਦਾ ਖਾਸ ਕੀ ਹੈ ਜਿਹੜੇ ਵਿਚਾਰੇ ਬਹੁਤ ਕ੍ਰੋਨਿਕਲ ਹੋ ਗਏ, ਜਿਨ੍ਹਾਂ ਨੂੰ ਪੰਜ ਪੰਜ ਦਸ ਦਸ ਸਾਲ ਹੋ ਗਏ, ਮਤਲਬ ਉਹਨਾਂ ਨੂੰ ਤਾਂ ਇਹ ਹੈ ਵੀ ਉਹ ਕਹਿੰਦੇ ਜੀ ਸਿਰਫ ਅਸੀਂ ਕੀ ਦੱਸੀਏ ਤੁਹਾਨੂੰ ਆਪਣੀ ਕਹਾਣੀ।
ਉਹਨਾਂ ਵਾਸਤੇ ਸਾਡੇ ਕੋਲ ਮੈਡੀਸਨ ਹੈਗੀਆਂ ਨੇ ਬੜੀਆਂ ਹੀ ਵਧੀਆ। ਆਹ ਦੇਖੋ, ਆਹ ਕੈਪਸੂਲ ਨੇ, ਹਾਂਜੀ, ਉਹ ਪਰਾਂ ਵਾਈਟ ਪਏ ਨੇ, ਉਹ ਨੀਲੇ ਪਏ ਨੇ, ਇਹ ਸਾਰੇ ਇੰਨੇ ਵਧੀਆ ਰਿਜ਼ਲਟ ਨੇ ਇਹਨਾਂ ਦੇ, ਪਹਿਲੀ ਖੁਰਾਕ ਨਾਲ ਰਿਜ਼ਲਟ ਆਉਂਦਾ।
ਇਹ ਵਾਲੇ
ਜਿਨ੍ਹਾਂ ਨੂੰ ਮਰਦਾਨਾ ਪ੍ਰੋਬਲਮ ਹੈ, ਧਾਂਤ ਪੈਣ ਦੀ, ਨਾਈਟਫਾਲ ਦੀ ਜਾਂ ਕਿਸੇ ਤਰ੍ਹਾਂ ਦੀ ਵਿਆਹੁਤਾ ਜ਼ਿੰਦਗੀ ਤੋਂ ਤੰਗ ਆ ਚੁੱਕੇ ਹੋਏ ਨੇ, ਉਹਨਾਂ ਸਾਰਿਆਂ ਵਾਸਤੇ ਬੜੇ ਵਧੀਆ ਅਸੀਂ ਇਹਦੇ ਕੈਪਸੂਲ ਭਰਦੇ ਹਾਂ, ਬਹੁਤ ਰਿਜ਼ਲਟ ਨੇ।
ਨਸ਼ਿਆਂ ਵਾਲਾ ਵੀ ਬੜਾ ਮਾਮਲਾ, ਫਿਰ ਉਹਨਾਂ ਵਾਸਤੇ ਕੀ ਨੁਸਖਾ ਤੁਸੀਂ ਦਿੰਦੇ ਹੋ ਇੱਥੇ?
ਸਾਡੇ ਕੋਲ ਆਉਣ ਬੱਚੇ ਬੇਫਿਕਰੇ ਹੋ ਕੇ, ਅਸੀਂ ਸਿਰਫ ਪੰਦਰਾਂ ਦਿਨ ਦੀ ਟੋਟਲ ਦਵਾਈ ਦਿੰਦੇ ਹਾਂ।
ਓਕੇ,
ਪਹਿਲੇ ਦਿਨ ਨਸ਼ਾ ਬੰਦ ਹੋ ਜਾਂਦਾ, ਪੰਦਰਾਂ ਦਿਨਾਂ ਬਾਅਦ ਦਵਾਈ ਦੀ ਵੀ ਜ਼ਰੂਰਤ ਨਹੀਂ ਪੈਂਦੀ।
ਠੀਕ ਹੈ।
ਤੇ ਜੇਕਰ ਉਹਨਾਂ ਨੂੰ ਇਹ ਡਰ ਹੈ ਕਿ ਸਾਡੀ ਜਿਹੜੀ ਵਿਆਹੁਤਾ ਲਾਈਫ ਖਰਾਬ ਹੋ ਜਾਏਗੀ, ਉਹ ਉਹਨਾਂ ਦੀ ਗਲਤਫਹਿਮੀ ਹੈ, ਉਹਦਾ ਵੀ ਅਸੀਂ ਇਲਾਜ ਕਰਾਂਗੇ। ਇੱਕ ਮਹੀਨਾ ਦਵਾਈ ਖਾਣੀ ਪੈਂਦੀ ਹੈ, ਹੰਡਰਡ ਪਰਸੈਂਟ ਪੇਸ਼ੈਂਟ ਠੀਕ ਹੋ।
ਡਾਕਟਰ ਸਾਹਿਬ, ਤੁਸੀਂ ਨਾ ਇੱਕ ਉਹ ਤੇਲ ਦਿੱਤਾ ਸੀ, ਕੋਈ ਸ਼ਖਸ ਤੁਹਾਡੇ ਕੋਲ ਮੇਰੇ ਬੈਠੇ ਬੈਠੇ ਆਇਆ ਸੀ, ਉਹ ਕਹਿੰਦਾ ਜੀ ਅੱਖਾਂ ਮੇਰੀਆਂ ਮਤਲਬ ਹਨੇਰਾ ਹਨੇਰਾ ਸੀ, ਚਾਨਣ ਹੋ ਗਿਆ, ਉਹ ਕਿਹੜਾ ਨੁਸਖਾ ਸੀ?
ਆਹ ਦੇਖੋ, ਆਹ ਆਹ ਤੇਲ ਹੈ ਸਾਡਾ, ਉਹ ਇਹਨੂੰ ਲਗਾਤਾਰ ਪਾਉਣ ਦੇ ਨਾਲ ਬਿਲਕੁਲ ਠੀਕ ਹੋ ਜਾਂਦੀ ਅੱਖਾਂ ਦੀ ਲਾਲੀ, ਨਿਗਾਹ ਵੀ ਵੱਧਦੀ ਹੈ ਔਰ ਚਿੱਟਾ ਮੋਤੀਆ ਵੀ ਹਟਦਾ ਹੈ।
ਚਿੱਟੇ ਮੋਤੀ ਦਾ ਕਹਿੰਦੇ ਨੇ ਜੀ ਕੋਈ ਹੱਲ ਹੀ ਹੈ ਨਹੀਂ, ਆਪਰੇਸ਼ਨ ਹੀ ਹੱਲ ਹੈ।
ਹਾਂਜੀ, ਇਹ ਇਹਦੇ ਇਹਦੇ ਨਾਲ ਇਹਨੂੰ ਲਗਾਤਾਰ ਤਿੰਨ ਮਹੀਨੇ ਪਾਉਣ ਦੇ ਨਾਲ ਚਿੱਟਾ ਮੋਤੀਆ ਇਹਦੇ ਨਾਲ ਲਹਿ ਜਾਂਦਾ।
ਸਿਟਿੰਗ ਜੌਬ ਵਾਲੇ ਨੂੰ ਇਸ ਵੇਲੇ ਡਾਕਟਰ ਸਾਹਿਬ ਮੈਂ ਕਹਿੰਦਾ ਜੀ ਬਵਾਸੀਰ ਦੀ ਬੜੀ ਦਿੱਕਤ ਪਰੇਸ਼ਾਨੀ ਆ ਰਹੀ ਹੈ, ਤੇ ਇਹ ਨੁਸਖਾ ਫਾਰਮੂਲਾ ਤੁਹਾਡਾ ਛੁਹਾਰੇ ਵਾਲਾ, ਦਹੀਂ ਵਾਲਾ, ਇਲਾਇਚੀ ਵਾਲਾ, ਉਹਦੇ ਤੇ ਕੰਮ ਕਰੇਗਾ?
ਜਿਹੜੀ ਬਵਾਸੀਰ ਵਾਸਤੇ ਉਹ ਸਾਡੇ ਕੋਲ ਮੈਡੀਸਨ ਹੈ, ਕੋਈ ਕੈਪਸੂਲ ਅਸੀਂ ਭਰੇ ਹੋਏ ਨੇ ਆਯੁਰਵੈਦਿਕ ਦੇ, ਉਹ ਖਾਣੇ ਪੈਂਦੇ ਆ। ਉਦੋਂ ਬਾਅਦ ਉਹਨਾਂ ਨੂੰ ਲੋੜ ਹੀ ਨਹੀਂ ਪੈਂਦੀ ਔਰ ਜਿਹੜਾ ਰਿਜ਼ਲਟ ਹੈ ਉਹ ਸਿਰਫ ਪਹਿਲੇ ਹਫਤੇ ਦੇ ਵਿੱਚ ਹੈ, ਪਹਿਲੇ ਹਫਤੇ 'ਚ ਤਕਰੀਬਨ ਠੀਕ ਹੋ ਜਾਂਦੀ।
ਉਹ ਕਹਿੰਦੇ ਵੀ ਅਸੀਂ ਆਪਰੇਸ਼ਨ ਵੀ ਕਰਾ ਲਿਆ, ਫੇਰ ਵਾਪਸ ਬਵਾਸੀਰ ਆ ਗਈ, ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਸਭ ਤੋਂ ਵੱਡਾ ਕਾਰਨ ਤਾਂ ਕਬਜ਼ ਦਾ ਹੈ।
ਕਬਜ਼ ਦਾ ਹੈਗਾ ਤੁਹਾਡੇ ਕੋਲ ਨੁਸਖਾ?
ਹਾਂਜੀ, ਬਹੁਤ ਵਧੀਆ ਇਲਾਜ ਹੈ ਸਾਡੇ ਕੋਲ ਕਬਜ਼ ਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇਹ ਹਰੀ ਇਲਾਇਚੀ ਦੇਖਣ ਨੂੰ ਤੇ ਆਮ ਜਿਹੀ ਲੱਗਦੀ ਹੈ, ਪਰ ਆਪਣੇ ਅੰਦਰ ਅੰਤਾਂ ਦੀ ਕੁਦਰਤ ਸਮੋਈ ਬੈਠੀ ਹੈ। ਮਨੁੱਖੀ ਸਰੀਰ ਲਈ ਇਹ ਕਿਸੇ ਨਿਆਮਤ ਤੋਂ ਘੱਟ ਨਹੀਂ, ਜੇਕਰ ਅਸੀਂ ਇਸ ਨੂੰ ਇਨਟੇਕ ਕਰਨ ਦਾ, ਖਾਣ ਦਾ ਸਹੀ ਤਰੀਕਾ ਸਮਝ ਲਈਏ। ਤੇ ਅੱਜ ਉਹੀ ਤਰੀਕਾ ਸਾਨੂੰ ਸਮਝਾ ਰਹੇ ਨੇ ਬਾਰਡਰ ਵਾਲੇ vaid ਡਾਕਟਰ ਗੁਰਚਰਨ ਸਿੰਘ, ਜਿਨ੍ਹਾਂ ਕੋਲ ਅਸੀਂ ਪਹੁੰਚੇ ਹਾਂ ਬਾਂਸੀ ਗੇਟ, ਔਰ ਦੱਸਣਗੇ ਕਿ ਇਹ ਇਲਾਇਚੀਆਂ ਖਾਣ ਦਾ ਸਹੀ ਤਰੀਕਾ ਕਿਹੜਾ ਔਰ ਇਲਾਇਚੀ ਸਾਡੇ ਸਰੀਰ ਦੇ ਵਿੱਚ ਜਾ ਕੇ ਇਸ ਤਰ੍ਹਾਂ ਦਾ ਕੀ ਕਰਦੀ ਹੈ ਕਿ ਬੰਦਾ ਇੱਕਦਮ ਚੁਸਤ ਫੁਰਤ ਔਰ ਅਸੀਂ ਕਹਿ ਲਈਏ ਕਿ ਜਿਹੜੀ ਉਹਦੀ ਐਨਰਜੀ ਹੈਗੀ ਹੈ, ਅਸੀਂ ਕਹਿ ਲਈਏ ਜਿਹੜਾ ਧੱਕਾ ਸਟਾਰਟ ਬੰਦਾ ਹੈ ਉਹ ਸੈਲਫ ਸਟਾਰਟ ਨਹੀਂ, ਰਿਮੋਟ ਸਟਾਰਟ ਤੇ ਆ ਜਾਂਦਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ ਹਕੀਕਤ ਟੀਵੀ ਪੰਜਾਬੀ।
ਤੁਹਾਡਾ ਵੀ ਜੀ ਬਹੁਤ ਬਹੁਤ ਸਵਾਗਤ ਹੈ ਜੀ।
ਜੀ ਜੀ ਡਾਕਟਰ ਸਾਹਿਬ, ਤੁਸੀਂ ਸਾਨੂੰ ਦੱਸਿਆ ਕਿ ਜਿਹੜੀ ਇਲਾਇਚੀ ਹੈ ਕੁਦਰਤ ਦੀ ਏਡੀ ਵੱਡੀ ਨਿਆਮਤ ਹੈ ਕਿ ਇਹਦਾ ਕੋਈ ਅੰਤ ਨਹੀਂ ਪਾ ਸਕਦਾ, ਕਿੰਨੀਆਂ ਹੀ ਦਵਾਈਆਂ 'ਚ, ਕਿੰਨੇ ਹੀ ਨੁਸਖਿਆਂ 'ਚ ਇਹਦਾ ਇਸਤੇਮਾਲ ਹੁੰਦਾ ਹੈ। ਤੇ ਤੁਸੀਂ ਇਹਦਾ ਕੀ ਇਸਤੇਮਾਲ ਅੱਜ ਕਰਵਾਉਣਾ ਚਾਹੁੰਦੇ ਹੋ, ਕਿਹੜੇ ਲੋਕਾਂ ਨੂੰ ਤੁਸੀਂ ਇਸਤੇਮਾਲ ਕਰਵਾਓਗੇ ਇਲਾਇਚੀ ਦਾ?
ਜਿਹੜੇ ਜਿਹੜੇ ਲੋਕ ਇਹਦੇ ਬਾਰੇ ਜਾਣਦੇ ਆ, ਤਕਰੀਬਨ ਸਾਰਿਆਂ ਨੂੰ ਹੀ ਪਤਾ ਹੁੰਦਾ ਵੀ ਛੋਟੀ ਇਲਾਚੀ ਹੈ, ਤੇ ਨਾਲ ਪਏ ਹੋਏ ਛੁਹਾਰੇ, ਨਾਲ ਪਿਆ ਹੋਇਆ ਦਹੀਂ, ਇਹਨਾਂ ਦਾ ਮਿਸ਼ਰਣ ਹੈ, ਮਤਲਬ ਤਿੰਨਾਂ ਦਾ।
ਅੱਛਾ ਅੱਛਾ ਅੱਛਾ, ਨਾਲ ਛੁਹਾਰੇ ਵੀ ਇਸਤੇਮਾਲ ਕਰਨੇ ਨੇ, ਦਹੀਂ ਵੀ ਇਸਤੇਮਾਲ ਕਰਨੀ ਹੈ ਤੇ ਫਿਰ ਇਲਾਇਚੀ ਦਾ ਕੰਬੀਨੇਸ਼ਨ, ਕੀ ਬਾਤ।
ਜੀ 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 ਜੀ। ਇਹ ਅਸਲ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੂੰ ਵੀਕਨੈਸ ਹੈ, ਸ਼ੂਗਰ ਕਰਕੇ ਕਮਜ਼ੋਰੀ ਵੀ ਆ ਗਈ ਹੈ, ਜਾਂ ਸ਼ੂਗਰ ਤੋਂ ਬਿਨਾਂ ਵੀ ਜਿਹੜੇ ਸਰੀਰ ਦੇ ਪਤਲੇ ਨੇ ਉਹਨਾਂ ਵਾਸਤੇ ਵੀ ਹੈ, ਜਿਹੜੇ ਜਿਨ੍ਹਾਂ ਬੀਬੀਆਂ ਨੂੰ ਲਕੋਰੀਆ ਆ ਹੋ ਜਾਂਦਾ ਹੈ, ਪਾਣੀ ਪੈਂਦਾ ਹੈ, ਪਾਣੀ ਪੈਣ ਦੀ ਸ਼ਿਕਾਇਤ ਹੈ, ਉਹਨਾਂ ਨੂੰ ਵੀ ਇਹ ਕੰਮ ਦਿੰਦਾ ਵੀਕਨੈਸ ਤੋਂ, ਕਮਜ਼ੋਰੀ ਜਿਹੜੀ ਸਰੀਰਕ ਕਮਜ਼ੋਰੀ ਹੈ ਉਹਨੂੰ ਇਹ ਦੂਰ ਕਰਦਾ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਤੇ ਮਰਦਾਂ ਵਿੱਚ ਵੀ ਜਿਨ੍ਹਾਂ ਨੂੰ ਮਰਦਾਨਾ ਤਾਂ ਪ੍ਰੋਬਲਮ ਆ ਗਈ ਹੈ, ਮਤਲਬ ਜਿਨ੍ਹਾਂ ਨੂੰ ਸ਼ੂਗਰ ਕਰਕੇ ਆ ਗਈ ਹੈ, ਜਾਂ ਮੰਨ ਲਓ ਹੋਰ ਕਈਆਂ ਨੂੰ ਨਸ਼ੇ ਕਰਕੇ ਵੀ ਆ ਗਈ, ਨਸ਼ੇ ਕਰਕੇ ਤਾਂ ਬਹੁਤ ਹੀ ਘਰ ਰੁੜ ਗਏ।
ਹਾਂਜੀ, ਠੀਕ ਹੈ,
ਤੇ ਚਲੋ ਆਪਾਂ ਨਸ਼ੇ ਨੂੰ ਛਡਾਉਣ ਬਾਰੇ ਵੀ ਆਪਾਂ ਗੱਲ ਕਰਾਂਗੇ ਤੇ ਸ਼ੂਗਰ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਅੱਜ ਆਪਾਂ ਇਹ ਮਿਕਸ ਹੀ ਸਾਰਿਆਂ ਨੂੰ ਦੱਸਾਂਗੇ ਕਿ ਆਪਾਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ ਹਾਂ। ਤਕਰੀਬਨ ਹਰ ਬਿਮਾਰੀ ਦਾ ਵਿੱਚ ਆ ਜਾਣਾ, ਜਿੰਨਾ ਜਿੰਨਾ ਦਾ ਆਪਣੇ ਕੋਲ ਗਰੰਟੀ ਭਰਿਆ ਇਲਾਜ ਹੈਗਾ।
ਜੀ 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 ਜੀ
ਤੇ ਹੁਣ ਆਪਾਂ ਗੱਲ ਲੈ ਲਈਏ ਛੁਹਾਰੇ ਦੀ। ਇਹਨਾਂ ਨੂੰ ਕੀ ਕਰਨਾ, ਰਾਤ ਨੂੰ ਆਪਾਂ ਦੋ ਛੁਹਾਰੇ ਭਿਉਂ ਦਿੰਦੇ ਹਾਂ, ਠੀਕ ਹੈ ਜੀ।
ਠੀਕ ਹੈ,
ਸਵੇਰੇ ਪਾਈਆ ਦਹੀਂ ਲੈਣਾ ਤੇ ਛੁਹਾਰਿਆਂ ਨੂੰ ਕੱਟ ਕੇ ਦਹੀਂ ਦੇ ਵਿੱਚ ਪਾ ਦੇਣਾ ਤੇ ਵਿੱਚ ਚਾਰ ਲਾਚੀਆਂ ਛੋਟੀਆਂ, ਉਹਨਾਂ ਦਾ ਬੀਜ ਕੱਢ ਕੇ ਉਹਨਾਂ ਨੂੰ ਤੇ ਉਹ ਵੀ ਵਿੱਚ ਰਲਾ ਦੇਣੇ ਨੇ ਉਸੇ ਪਾਈਆ ਦਹੀਂ ਦੇ ਵਿੱਚ।
ਠੀਕ ਹੈ ਜੀ ਜੀ, ਠੀਕ ਹੈ। ਅੱਛਾ, ਬੀਜ ਕੱਢਣਾ ਇਲਾਇਚੀਆਂ ਦਾ, ਠੀਕ ਹੈ,
ਬੀਜ ਬੀਜ ਕੱਢਣਾ, ਬੀਜ ਕੱਢ ਕੇ ਇਹਨਾਂ ਨੂੰ ਮਿਕਸ ਕਰਕੇ ਦੋ ਛੁਹਾਰਿਆਂ ਨੂੰ ਵੀ ਛੋਟਾ ਛੋਟਾ ਕੱਟ ਲੈਣਾ, ਗਿੜਕਾਂ ਸੁੱਟ ਦੇਣੀਆਂ ਨੇ ਤੇ ਉਹਨਾਂ ਨੂੰ ਮੁੜ ਕੇ ਸਵੇਰੇ ਖਾਲੀ ਪੇਟ ਖਾ ਲੈਣਾ।
ਠੀਕ ਹੈ, ਠੀਕ ਹੈ ਜੀ ਜੀ। ਅਸੀਂ ਸਮਝਾਂਗੇ ਇਹਦਾ ਫਾਇਦਾ ਕੀ ਹੋਣ ਵਾਲਾ ਹੈ, ਤੁਹਾਨੂੰ ਇਹ ਵੀ ਦੱਸਾਂਗੇ ਅਸੀਂ ਜਿਹੜਾ ਡਾਕਟਰ ਸਾਹਿਬ ਨੇ ਨੁਸਖਾ ਫਾਰਮੂਲਾ ਸਾਡੇ ਨਾਲ ਸਾਂਝਾ ਕੀਤਾ। ਪਰ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਗੱਲ ਹੈ, ਸ਼ੂਗਰ। ਉਹ ਕਹਿੰਦੇ ਵੀ ਜਿਹਨੂੰ ਵੀ ਸ਼ੂਗਰ ਫੜ ਲਿਆ ਜਾਂ ਸ਼ੂਗਰ ਨੇ ਜਿਹਨੂੰ ਫੜ ਲਿਆ ਤੇ ਉਹ ਛੱਡਦੀ ਨਹੀਂ।
ਹਾਂਜੀ, ਬਿਲਕੁਲ, ਇਹ ਇਸ ਤਰ੍ਹਾਂ ਬਣਿਆ ਹੈ। ਜਿਨ੍ਹਾਂ ਦੀ ਇਨਸੂਲਿਨ ਬਣਨੀ ਬੰਦ ਹੋ ਜਾਂਦੀ ਹੈ, ਉਹਨਾਂ ਨੂੰ ਉੱਪਰੋਂ ਇੰਜੈਕਸ਼ਨਾਂ ਨਾਲ ਦਿੰਦੇ ਆ।
ਹਾਂਜੀ ਹਾਂਜੀ
ਔਰ ਜੇਕਰ ਆਮ ਲੋ ਲੈਵਲ 'ਤੇ ਆ, ਮਤਲਬ ਜਿੰਨੀ ਵੀ ਜਿਵੇਂ ਤਿੰਨ ਸੌ ਦੇ ਨੇੜੇ ਤੇੜੇ, ਦੋ ਸੌ ਦੇ ਨੇੜੇ ਆ, ਡੇਢ ਸੌ ਹੈ, ਇਹ ਸ਼ੂਗਰ ਜਿਹੜੀ ਹੈ ਆਮ ਹੈਗੀ ਹੈ, ਇਹ ਮੈਡੀਸਨਾਂ ਦੇ ਨਾਲ ਕਵਰ ਕੀਤੀ ਜਾ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਹੈਗੀ।
ਠੀਕ ਠੀਕ ਹੈ। ਨਹੀਂ, ਮੈਡੀਸਨ ਤਾਂ ਇੱਕ ਤਾਂ ਜੀ ਗੋਲੀ ਉਹ ਖਾਂਦੇ ਨੇ, ਕੋਈ ਖਾਲੀ ਪੇਟ ਖਾ ਰਿਹਾ, ਕੋਈ ਰੋਟੀ ਖਾਣ ਤੋਂ ਬਾਅਦ ਖਾ ਰਿਹਾ, ਕੋਈ ਸੌਣ ਤੋਂ ਪਹਿਲਾਂ ਖਾ ਰਿਹਾ, ਕੋਈ ਸੌ ਕੇ ਉੱਠ ਕੇ ਖਾ ਰਿਹਾ, ਉਹਦਾ ਤਾਂ ਫਿਰ ਨੁਕਸਾਨ ਬੜੇ ਨੇ ਡਾਕਟਰ ਸਾਹਿਬ।
ਹਾਂਜੀ, ਫਿਰ ਉਹ ਉਹਨਾਂ ਨਾਲ ਤਾਂ ਫਿਰ ਨੁਕਸਾਨ ਹੋਣੇ, ਕਿਉਂਕਿ ਉਹ ਐਲੋਪੈਥੀ 'ਚ ਆ ਜਾਂਦੀ ਹੈ। ਅਤੇ ਅਸੀਂ ਹੁਣ ਜਿਹੜੀ ਆਯੁਰਵੈਦਿਕ ਤਿਆਰ ਕੀਤੀ ਹੈ ਆਹ ਮੈਡੀਸਨ, ਦੇਖੋ ਚਾਂਦੀ ਰੰਗੀਆਂ ਗੋਲੀਆਂ ਤੁਸੀਂ ਦੇਖੀਆਂ ਹੋਣਗੀਆਂ, ਜਿਹੜੀਆਂ ਮਤਲਬ ਆਮ ਮਰਦਾਨਾ ਤਾਕਤ ਤੋਂ ਦਿੱਤੀਆਂ ਜਾਂਦੀਆਂ ਨੇ, ਅਤੇ ਅਸੀਂ ਜਿਹੜੀ ਇਹ ਇਹ ਸ਼ੂਗਰ ਵਾਸਤੇ ਤਿਆਰ ਕੀਤੀ ਹੈ।
ਜੀ ਜੀ ਅੱਛਾ ਜੀ ਜੀ ਠੀਕ ਹੈ। ਕੀ ਬਾਤ ਹੈ, ਮਤਲਬ ਚਮਕੀਲੀ ਗੋਲੀ।
ਇਹਨੂੰ ਚਮਕੀਲੀ ਗੋਲੀ ਔਰ ਇਹਦੇ 'ਤੇ ਚਾਂਦੀ ਦਾ ਲੇਪ ਕੀਤਾ ਹੈ।
ਅੱਛਾ,
ਠੀਕ ਹੈ, ਅਤੇ ਚਾਂਦੀ ਮਤਲਬ ਉੱਤੇ ਚੜ੍ਹਾਈ ਹੋਈ ਹੈ।
ਸ਼ੂਗਰ ਵਾਲੇ ਦਾ ਜਿਵੇਂ ਇਹ ਚਮਕਦੀ ਨੇ ਡਾਕਟਰ ਸਾਹਿਬ, ਸ਼ੂਗਰ ਵਾਲੇ ਦਾ ਵੀ ਸਰੀਰ ਐਂ ਚਮਕਾਉਣਗੀਆਂ?
ਬਿਲਕੁਲ ਹਾਂਜੀ, ਬਿਲਕੁਲ ਜੀ, ਬਿਲਕੁਲ।
ਵੱਡੀ ਗੱਲ ਤਾਂ ਇਹ ਹੈ। ਕੀ ਕਰਨਗੀਆਂ ਕੀ ਇਹ ਚਾਂਦੀ ਰੰਗੀਆਂ ਗੋਲੀਆਂ?
ਇਹਨਾਂ ਸ਼ੂਗਰ ਨੂੰ ਡਾਊਨ ਕਰ ਦੇਣਾ ਔਰ ਨਾਲ ਅਸੀਂ ਇਹ ਡ੍ਰੌਪਸ ਪੀਣ ਵਾਸਤੇ ਦਿੰਦੇ ਹਾਂ, ਇੱਕ ਇੱਕ ਗੋਲੀ ਦਿੰਦੇ ਹਾਂ, ਬਸ ਇੰਨਾ ਕੋਈ ਹੈਗੀ ਹੈ ਮੈਡੀਸਨ, ਕੋਈ ਜ਼ਿਆਦਾ ਨਹੀਂ ਹੈਗੀ।
ਅੱਛਾ ਅੱਛਾ
ਤਿੰਨ ਕੁ ਮਹੀਨੇ ਲਗਾਤਾਰ ਪੇਸ਼ੈਂਟ ਨੂੰ ਖਾਣੀ ਪੈਂਦੀ ਹੈ, ਤਿੰਨਾਂ ਮਹੀਨਿਆਂ ਦੇ ਵਿੱਚ ਸ਼ੂਗਰ ਜਿਹੜੀ ਹੈ ਉਹ ਲਗਭਗ ਖਤਮ ਹੋ ਜਾਂਦੀ ਹੈ।
ਅੱਛਾ, ਕੀ ਕੰਮ ਕਰੂਗੀ ਤੁਹਾਡੀ ਇਹ ਮੈਡੀਸਨ ਸ਼ੂਗਰ ਵਾਲੀ?
ਨਹੀਂ, ਸ਼ੂਗਰ ਵਾਲੀ ਨੇ ਨਾਲੇ ਤਾਂ ਤਾਕਤ ਦਿੱਤੀ ਜਾਣੀ ਹੈ, ਸਰੀਰ ਨੂੰ ਤਾਕਤ ਦਿੱਤੀ ਜਾਣੀ, ਅਤੇ ਨਾਲੇ ਉਹਨੇ ਜਿਹੜੀ ਇਹ ਸ਼ੂਗਰ ਜਿਹੜੀ ਉਹਦੀ ਪੇਸ਼ੈਂਟ ਦੀ ਵੱਧਦੀ ਹੈ ਉਹਨੂੰ ਲੋ ਕਰੀ ਜਾਣਾ, ਨੋਰਮਲ ਕਰਕੇ ਰੱਖਣਾ।
ਠੀਕ ਹੈ ਠੀਕ ਹੈ।
ਹਾਂ, ਬਿਲਕੁਲ।
ਕੋਈ ਸਾਈਡ ਇਫੈਕਟ ਤਾਂ ਨਹੀਂ ਜੀ ਇਹਦਾ?
ਨਾ ਨਾ, ਦਾ ਆਯੁਰਵੈਦਿਕ ਹੈਗੀ, ਇਹਦਾ ਕੋਈ ਸਾਈਡ ਇਫੈਕਟ ਹੈਗਾ?
ਅੱਛਾ, ਕਿਉਂਕਿ ਬਾਤ ਬਹੁਤ ਵਾਰ ਹੁੰਦਾ ਜੀ, ਅਸੀਂ ਉਹ ਗੋਲੀਆਂ ਕੈਪਸੂਲ ਖਾਂਦੇ ਹਾਂ ਜਿਹੜੇ, ਉਹ ਫਿਰ ਸ਼ੂਗਰ ਦੀ ਦਵਾਈ ਲੈਂਦੇ ਲੈਂਦੇ ਕਹਿੰਦੇ ਜੀ ਹਾਰਟ ਦੀ ਪ੍ਰੋਬਲਮ ਆ ਗਈ, ਫਿਰ ਬੀਪੀ ਵੀ ਵਧਣ ਲੱਗ ਗਿਆ। ਮਤਲਬ ਇਹ ਕਿੰਨਾ ਟਾਈਮ 'ਚ ਸ਼ੂਗਰ ਨੂੰ ਕੰਟਰੋਲ 'ਚ ਲਿਆਏਗੀ ਜਿਨ੍ਹਾਂ ਦੀ ਤਿੰਨ ਸੌ ਚਾਰ ਸੌ ਤੱਕ ਸ਼ੂਗਰ ਜਾਂਦੀ ਹੈ?
ਦੇਖੋ ਜੀ, ਇਹਦਾ ਪੰਦਰਾਂ ਦਿਨਾਂ ਬਾਅਦ ਰਿਜ਼ਲਟ ਹੈ, ਪਹਿਲੇ ਦਿਨ ਤੋਂ ਰਿਜ਼ਲਟ ਨਹੀਂ ਹੈ।
ਅੱਛਾ,
ਪੰਦਰਾਂ ਦਿਨ ਖਾਣ ਤੋਂ ਬਾਅਦ ਇਹਨੇ ਰਿਜ਼ਲਟ ਦੇਣਾ।
ਠੀਕ ਹੈ
ਠੀਕ ਹੈ, ਅਤੇ ਪੰਦਰਾਂ ਦਿਨਾਂ ਬਾਅਦ ਜਦੋਂ ਇਹਨੇ ਉਹਦੇ ਉਹਦੇ ਅੰਦਰ ਲੈ ਲਿਆ, ਉਹਦੇ ਕੋਲ ਮਤਲਬ ਕਵਚ ਦੇ ਵਿੱਚ ਲੈ ਲਿਆ ਇਹਨੂੰ ਜਦੋਂ ਪੇਸ਼ੈਂਟ ਨੂੰ, ਅਤੇ ਉਸ ਤੋਂ ਬਾਅਦ ਮਤਲਬ ਉਹਨੇ ਸ਼ੂਗਰ ਜਿਹੜੀ ਉਹਦੀ ਪੂਰੀ ਨੋਰਮਲ ਹੋ ਜਾਏਗੀ।
ਠੀਕ ਹੈ।
ਹਾਂਜੀ
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਇਹ ਜਿਹੜਾ ਇਲਾਇਚੀ ਹੈਗੀ ਹੈ, ਦਹੀਂ ਹੈਗੀ ਹੈ, ਛੁਹਾਰਾ ਹੈਗਾ, ਇਹਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ ਨੂੰ ਦਿੱਕਤ ਅੱਜ ਕੱਲ੍ਹ ਬਹੁਤ ਜ਼ਿਆਦਾ ਹੈ ਲਕੋਰੀਏ ਦੀ, ਤੇ ਉਹਦਾ ਹੱਲ ਹੈ?
ਜੀ ਜੀ ਹਾਂ, ਬਿਲਕੁਲ ਜੀ। ਜਿਨ੍ਹਾਂ ਨੂੰ ਪਾਣੀ ਦੀ ਸ਼ਿਕਾਇਤ ਹੈ, ਉਹਨੂੰ ਪਾਣੀ ਪੈਣਾ ਵੀ ਕਹਿ ਦਿੰਦੇ ਆ ਜਾਂ ਲਕੋਰੀਆ ਕਹਿ ਦਿੰਦੇ ਆ, ਔਰ ਦਿਨੋਂ ਦਿਨ ਬੀਬੀ ਹਾਂ ਬੀਬੀਆਂ ਦਿਨੋਂ ਦਿਨ ਵੀਕ ਹੋ ਰਹੀਆਂ ਨੇ।
ਠੀਕ ਹੈ, ਹਾਂਜੀ, ਵਾਈਟ ਡਿਸਚਾਰਜ ਵੀ ਕਹਿੰਦੇ ਆ।
ਅੱਜ ਕੱਲ੍ਹ ਤਾਂ ਦਸ ਦਸ ਸਾਲ ਦੇ ਬੱਚਿਆਂ ਨੂੰ ਜਿਹੜੀ ਇਹ ਪ੍ਰੋਬਲਮ ਆ ਗਈ ਹੈ।
ਜੀ ਜੀ
ਠੀਕ ਹੈ, ਕਿਸੇ ਵੀ ਧੀ ਭੈਣ ਨੂੰ ਇਹ ਪ੍ਰੋਬਲਮ ਹੈਗੀ ਹੈ ਅਤੇ ਉਹ ਸਾਡੇ ਕੋਲੋਂ ਪਹਿਲਾਂ ਤਾਂ ਇਹ ਕਰਕੇ ਵੇਖੇ, ਜੇ ਨਹੀਂ ਸੂਤਰ ਆਉਂਦਾ ਤਾਂ ਸਾਡੇ ਕੋਲ ਆਹ ਸਿਰਫ ਦਵਾਈ ਖਾਣੀ ਪੈਂਦੀ ਹੈ ਪੰਦਰਾਂ ਤੋਂ ਵੀਹ ਦਿਨ ਵਾਸਤੇ, ਜਿਹੜੀ ਅਸੀਂ ਰੱਖੀ ਹੋਈ ਹੈ।
ਠੀਕ ਹੈ। ਅੱਛਾ ਜੀ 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 ਇਹ ਇਹ ਪਾਊਡਰ ਜੀ?
ਅਤੇ ਹਾਂਜੀ, ਇਹ ਪਾਊਡਰ ਵੀਹ ਦਿਨ ਸਿਰਫ ਖਾਣਾ ਪੈਂਦਾ, ਵੀਹਾਂ ਦਿਨਾਂ ਬਾਅਦ ਲਕੋਰੀਆ ਬਿਲਕੁਲ ਨਾਮੋ ਨਿਸ਼ਾਨ ਨਹੀਂ ਰਹਿੰਦਾ ਲਕੋਰੀਆ ਦਾ।
ਪਰ ਡਾਕਟਰ ਸਾਹਿਬ, ਲਕੋਰੀਆ ਨੇ ਤਾਂ ਬੜੀ ਦੁਨੀਆ, ਅਸੀਂ ਕਹਿ ਲਈਏ ਕਿ ਜੀ, ਪਰੇਸ਼ਾਨ ਕੀਤੀ ਪਈ ਹੈ। ਸਾਡੀਆਂ ਖਾਸ ਕਰਕੇ ਭੈਣਾਂ ਕੰਮਕਾਰ ਵਾਲੀਆਂ ਵੀ, ਔਰ ਜਿਹੜੀਆਂ ਸਾਡੀਆਂ ਹੋਮਮੇਡ ਹੈਗੀਆਂ ਨੇ, ਘਰ ਦੇ ਵਿੱਚ ਰਹਿ ਕੇ ਬੱਚਿਆਂ ਦੀ ਪਰਵਰਿਸ਼ ਕਰਦੇ ਨੇ, ਪਰਿਵਾਰ ਸਾਂਭਦੇ ਨੇ, ਉਹਨਾਂ ਦਾ ਵੀ ਬੜਾ ਮੰਦਾ ਹਾਲ ਹੋ ਜਾਂਦਾ ਜੀ ਡਿਸ- ਉਹਦੇ ਨਾਲ ਜਿਹੜਾ ਵਾਈਟ ਡਿਸਚਾਰਜ ਹੁੰਦਾ ਜੀ।
ਬਿਲਕੁਲ ਗਰੰਟੀ ਭਰਿਆ ਇਲਾਜ ਹੈ, ਵੀਹਾਂ ਦਿਨਾਂ ਦੇ ਵਿੱਚ ਹੀ ਇਹ ਬਿਲਕੁਲ ਠੀਕ ਹੋ ਜਾਂਦਾ ਪੇਸ਼ੈਂਟ। ਉਹ ਤੋਂ ਬਾਅਦ ਦਵਾਈ ਖਾਣੀ ਨਹੀਂ ਪੈਂਦੀ ਔਰ ਦੁਬਾਰਾ ਹੁੰਦਾ ਵੀ ਨਹੀਂ ਇਹਨੂੰ, ਦਵਾਈ ਇੰਨੀ ਵਧੀਆ।
ਡਾਕਟਰ ਸਾਹਿਬ, ਇੱਕ ਹੋਰ ਬੜਾ ਮੇਰੇ ਮਨ 'ਚ ਸਵਾਲ ਆਇਆ ਕਿ ਸਵਾਲ ਇਹ ਹੈ ਵੀ ਤੁਸੀਂ ਸ਼ੂਗਰ ਦੀ ਗੱਲ ਕੀਤੀ, ਸ਼ੂਗਰ ਕਰਕੇ ਬਹੁਤ ਵਾਰ ਹੁੰਦਾ ਨਾ ਜੀ, ਬੰਦੇ ਦੀ ਜਿਹੜੀ ਵਿਆਹੁਤਾ ਜ਼ਿੰਦਗੀ ਹੈਗੀ ਹੈ ਜਾਂ ਗ੍ਰਸਤੀ ਲਾਈਫ ਹੈਗੀ ਹੈ, ਉਹ ਜ਼ੀਰੋ ਹੋ ਜਾਂਦੀ ਹੈ, ਮਤਲਬ ਸੰਨਾਟਾ ਛਾ ਜਾਂਦਾ, ਹਨੇਰ ਪੈ ਜਾਂਦਾ। ਤੇ ਮੈਂ ਬਹੁਤ ਸਾਰੇ ਇਦਾਂ ਦੇ ਪਰਿਵਾਰ ਵੀ ਦੇਖੇ ਨੇ, ਬਹੁਤ ਸਾਰੇ ਇਦਾਂ ਦੇ ਲੋਕ ਵੀ ਦੇਖੇ ਨੇ ਜਿਨ੍ਹਾਂ ਦੀ ਸ਼ੂਗਰ ਹੋਈ, ਸ਼ੂਗਰ ਕਰਕੇ ਗ੍ਰਸਤੀ ਖਰਾਬ ਹੋਈ, ਘਰ ਖਰਾਬ ਹੋ ਗਿਆ, ਪਰਿਵਾਰ ਖੇਰੂ ਖੇਰੂ ਹੋ ਗਿਆ।
ਬਿਲਕੁਲ ਜੀ, ਬਿਲਕੁਲ। ਤੇ ਇਹ ਜਿਹੜੇ ਮੰਨ ਲਓ ਹੁਣ ਇਹ ਪੇਸ਼ੈਂਟ ਯੂਜ਼ ਕਰਕੇ ਦੇਖਣ, ਜਿਨ੍ਹਾਂ ਨੂੰ ਧਾਂਤ ਪੈਂਦੀ ਹੈ, ਜਿਨ੍ਹਾਂ ਨੂੰ ਸੁਪਨ ਦੋਸ਼ ਹੁੰਦਾ ਹੈ, ਉਹ ਇਹ ਦਹੀਂ ਵਾਲਾ ਨੁਸਖਾ ਟਰਾਈ ਕਰਕੇ ਵੇਖਣ।
ਤੁਹਾਡੇ ਕੋਲ ਕਈ ਵਾਰ ਹੁੰਦਾ ਜੀ ਕਿ ਅਸੀਂ ਕਹਿੰਦੇ ਬਹੁਤ ਨੁਸਖੇ ਟੋਟਕੇ ਬਹੁਤ ਕਰ ਲਏ ਜੀ ਡਾਕਟਰ ਸਾਹਿਬ, ਹੁਣ ਤਾਂ ਸਾਨੂੰ ਤੁਸੀਂ ਇਹ ਦੱਸੋ ਵੀ ਤੁਹਾਡੇ ਕੋਲ ਕੀ ਹੈ, ਤੁਹਾਡੇ ਕੋਲ ਇਸ ਤਰ੍ਹਾਂ ਦਾ ਖਾਸ ਕੀ ਹੈ? ਜਿਹੜੇ ਵਿਚਾਰੇ ਬਹੁਤ ਕ੍ਰੋਨਿਕਲ ਹੋ ਗਏ, ਜਿਨ੍ਹਾਂ ਨੂੰ ਪੰਜ ਪੰਜ ਦਸ ਦਸ ਸਾਲ ਹੋ ਗਏ, ਮਤਲਬ ਉਹਨਾਂ ਨੂੰ ਤਾਂ ਇਹ ਹੈ ਵੀ ਉਹ ਕਹਿੰਦੇ ਜੀ ਸਿਰਫ ਅਸੀਂ ਕੀ ਦੱਸੀਏ ਤੁਹਾਨੂੰ ਆਪਣੀ ਕਹਾਣੀ।
ਦੇਖੋ ਜੀ, ਜਿਹੜਾ ਇਸ ਤਰ੍ਹਾਂ ਦਾ ਪੇਸ਼ੈਂਟ ਹੈ, ਕਰੋਨਿਕ ਪੇਸ਼ੈਂਟ ਆ ਗਿਆ ਜਿਹੜਾ, ਤੇ ਉਹਨਾਂ ਵਾਸਤੇ ਸਾਡੇ ਕੋਲ ਮੈਡੀਸਨ ਹੈਗੀਆਂ ਨੇ ਬੜੀਆਂ ਹੀ ਵਧੀਆ।
ਹਾਂਜੀ ਹਾਂਜੀ, ਅੱਛਾ,
ਹਾਂ, ਆਹ ਦੇਖੋ, ਆਹ ਕੈਪਸੂਲ ਨੇ।
ਇਹ ਵਾਲੇ ਜੀ,
ਹਾਂਜੀ, ਉਹ ਪਰਾਂ ਵਾਈਟ ਪਏ ਨੇ, ਉਹ ਨੀਲੇ ਪਏ ਨੇ। ਇਹ ਸਾਰੇ ਇੰਨੇ ਵਧੀਆ ਰਿਜ਼ਲਟ ਨੇ ਇਹਨਾਂ ਦੇ ਕਿ ਜੇਕਰ ਇਹਦੇ ਤੋਂ ਇਲਾਵਾ ਵੀ ਸਾਡੇ ਕੋਲ ਬਹੁਤ ਕੁਛ ਹੈਗਾ।
ਹੂੰ, ਠੀਕ ਹੈ।
ਪਹਿਲੀ ਖੁਰਾਕ ਨਾਲ ਰਿਜ਼ਲਟ ਆਉਂਦਾ ਹੈ, ਪਹਿਲੀ, ਹਾਂ, ਪਹਿਲੀ ਖੁਰਾਕ ਨਾਲ ਪੇਸ਼ੈਂਟਾਂ ਨੂੰ ਰਿਜ਼ਲਟ ਆਉਂਦਾ ਹੈ।
ਸ਼ੂਗਰ ਵਾਲੇ ਬੰਦੇ ਨੂੰ।
ਪੇਸ਼ੈਂਟ ਤਾਂ ਐਵੇਂ ਕਹਿੰਦੇ ਨੇ ਲੈ ਅਸੀਂ ਮਤਲਬ ਵਿਆਗਰਾ ਖਾਂਦੇ ਨੇ, ਕੋਈ ਕੁਛ ਖਾਂਦਾ, ਐਸੀ ਕੋਈ ਕੋਈ ਐਲੋਪੈਥੀ ਖਾਣ ਦੀ ਜ਼ਰੂਰਤ ਨਹੀਂ ਹੈਗੀ।
ਹਾਂਜੀ,
ਤੇ ਸਾਨੂੰ ਇੱਕ ਵਾਰੀ ਮਿਲਣ ਤੇ ਆਣ ਕੇ ਸਾਡੇ ਨਾਲ ਗੱਲਬਾਤ ਕਰਨ। ਜੇ ਕਿਸੇ ਨੂੰ ਧਾਂਤ ਪੈ ਰਹੀ ਹੈ, ਜੇ ਕਿਸੇ ਦਾ ਨਾਈਟਫਾਲ ਹੁੰਦਾ ਹੈ, ਜੇ ਕਿਸੇ ਨੂੰ ਸ਼ੁਕਰਾਣੂਆਂ ਦੀ ਕਮੀ ਆ ਗਈ ਹੈ, ਬਿਲਕੁਲ ਨਿਲ ਸ਼ੁਕਰਾਣੂ ਨੇ, ਉਹ ਵੀ ਆਣ ਕੇ ਮਿਲਣ।
ਠੀਕ ਹੈ,
ਬੱਚੇ ਨਹੀਂ ਹੋ ਰਹੇ, ਉਹ ਸਾਡੇ ਨਾਲ ਆਣ ਕੇ ਕੰਟੈਕਟ ਕਰਨ। ਬੀਬੀਆਂ ਨੂੰ ਵੀ ਜੇਕਰ ਇਹ ਪ੍ਰੋਬਲਮ ਹੈ, ਬੱਚਾ ਨਹੀਂ ਹੋ ਰਿਹਾ, ਤਾਂ ਉਹ ਵੀ ਗੱਲ ਕਰ ਸਕਦੀਆਂ ਨੇ।
ਠੀਕ ਹੈ,
ਜਿਨ੍ਹਾਂ ਨੂੰ ਡੇਟ ਨਹੀਂ ਆ ਰਹੀ, ਉਹ ਵੀ ਗੱਲ ਕਰ ਸਕਦੀਆਂ ਨੇ।
ਠੀਕ ਹੈ।
ਤੇ ਸਾਰਾ ਹੀ ਇਹ ਇਲਾਜ ਬਹੁਤ ਵਧੀਆ ਤਰੀਕੇ ਦਾ।
ਅੱਛਾ, ਤੇ ਡਾਕਟਰ ਸਾਹਿਬ, ਇੱਕ ਹੋਰ ਬੜੀ ਪ੍ਰੋਬਲਮ ਹੈਗੀ ਹੈ, ਜਦੋਂ ਬੰਦਾ ਨਾ ਜੀ, ਖਾਸ ਕਰਕੇ ਜਿਹੜੇ ਸਾਡੇ ਵੀਰਾਂ ਦੀ, ਸਾਡੀਆਂ ਭੈਣਾਂ ਦੀ ਨਾ ਸਿਟਿੰਗ ਜੌਬ ਹੈਗੀ ਹੈ, ਸਿਟਿੰਗ ਜੌਬ ਵਾਲੇ ਨੂੰ ਇਸ ਵੇਲੇ ਡਾਕਟਰ ਸਾਹਿਬ ਮੈਂ ਕਹਿੰਦਾ ਜੀ ਬਵਾਸੀਰ ਦੀ ਬੜੀ ਦਿੱਕਤ ਪਰੇਸ਼ਾਨੀ ਆ ਰਹੀ ਹੈ, ਤੇ ਇਹ ਨੁਸਖਾ ਫਾਰਮੂਲਾ ਤੁਹਾਡਾ ਛੁਹਾਰੇ ਵਾਲਾ, ਦਹੀਂ ਵਾਲਾ, ਇਲਾਇਚੀ ਵਾਲਾ, ਉਹਦੇ ਤੇ ਕੰਮ ਕਰੇਗਾ?
ਦੇਖੋ ਜੀ, ਇਹ ਇਹ ਠੰਡਕ ਇਹਨੇ ਪਹੁੰਚਾਉਣੀ ਹੈ, ਤਾਕਤ ਵੀ ਦੇਣੀ ਹੈ।
ਠੀਕ ਹੈ।
ਤੇ ਇਹਦੇ ਤੋਂ ਇਲਾਵਾ ਜਿਹੜੀ ਬਵਾਸੀਰ ਵਾਸਤੇ ਉਹ ਸਾਡੇ ਕੋਲ ਮੈਡੀਸਨ ਹੈ, ਵੀਹ ਦਿਨ ਖਾਣੀ ਪੈਂਦੀ ਹੈ, ਵੀਹਾਂ ਦਿਨਾਂ ਤੋਂ ਵੱਧ ਨਹੀਂ ਖਾਣੀ ਪੈਂਦੀ।
ਅੱਛਾ, ਓਕੇ,
ਔਰ ਸਵੇਰੇ ਸ਼ਾਮ ਲੈਣੀ, ਕੋਈ ਕੈਪਸੂਲ ਅਸੀਂ ਭਰੇ ਹੋਏ ਨੇ ਆਯੁਰਵੈਦਿਕ ਦੇ, ਉਹ ਖਾਣੇ ਪੈਂਦੇ ਆ। ਉਦੋਂ ਵੱਧ ਉਹਨਾਂ ਨੂੰ ਲੋੜ ਹੀ ਨਹੀਂ ਪੈਂਦੀ। ਔਰ ਜਿਹੜਾ ਰਿਜ਼ਲਟ ਹੈ ਉਹ ਸਿਰਫ ਪਹਿਲੇ ਹਫ਼ਤੇ ਦੇ ਵਿੱਚ ਹੈ, ਪਹਿਲੇ ਹਫ਼ਤੇ 'ਚ ਤਕਰੀਬਨ ਠੀਕ ਹੋ ਜਾਂਦੀ।
ਪਰ ਅਸੀਂ ਵੀਹ ਦਿਨ ਤਾਂ ਖਵਾਉਣੀ ਹੈ ਕਿ ਦੁਬਾਰਾ ਇਹ ਰੋਗ ਆਵੇ ਨਾ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਅਸੀਂ ਆਪਰੇਸ਼ਨ ਵੀ ਕਰਵਾ ਲੈਂਦੇ ਹਾਂ, ਜਿਹੜੇ ਸਾਡੇ ਵੀਰ ਦਰਸ਼ਕ ਦੇਖ ਰਹੇ ਵੀ ਹੋਣਗੇ ਨਾ, ਉਹ ਕਹਿੰਦੇ ਵੀ ਅਸੀਂ ਆਪਰੇਸ਼ਨ ਵੀ ਕਰਾ ਲਿਆ, ਫੇਰ ਵਾਪਸ ਬਵਾਸੀਰ ਆ ਗਈ। ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਜ਼ਿਆਦਾਤਰ ਫਾਸਟ ਫੂਡ ਜਾਂ ਗਰਮ ਚੀਜ਼ਾਂ ਜਾਂ ਮਿਰਚ ਮਸਾਲੇ ਵਾਲੀਆਂ ਚੀਜ਼ਾਂ, ਹਾਂ ਜੇ ਧਿਆਨ ਨਹੀਂ ਰੱਖਣਾ, ਮਿਰਚਾਂ ਜਿਹੜੀਆਂ ਨੇ, ਲਾਲ ਮਿਰਚ ਜਿਹੜੀ ਜ਼ਿਆਦਾ ਯੂਜ਼ ਕਰਨੀ, ਇਹਨਾਂ ਦੇ ਕਾਰਨ ਤੇ ਜਾਂ ਕਬਜ਼ ਰਹਿਣੀ।
ਆਪਰੇਸ਼ਨ ਤੋਂ ਬਾਅਦ ਵੀ?
ਸਭ ਤੋਂ ਵੱਡਾ ਕਾਰਨ ਤਾਂ ਕਬਜ਼ ਦਾ ਹੈ।
ਠੀਕ ਹੈ।
ਇਸ ਟਾਈਮ ਸੱਤਰ ਪਰਸੈਂਟ ਲੋਕ ਨੇ ਜਿਨ੍ਹਾਂ ਨੂੰ ਕਬਜ਼ ਦੀ ਮਾਰ ਰਹਿੰਦੀ ਹੈ।
ਕਬਜ਼ ਦਾ ਕਬਜ਼ ਦਾ ਹੈਗਾ ਤੁਹਾਡੇ ਕੋਲ ਨੁਸਖਾ?
ਹਾਂਜੀ, ਬਹੁਤ ਵਧੀਆ ਇਲਾਜ ਹੈ ਸਾਡੇ ਕੋਲ ਕਬਜ਼, ਬਿਲਕੁਲ।
ਕਿੰਨੇ ਦਿਨਾਂ 'ਚ ਮਤਲਬ ਆਰਾਮ, ਰਿਲੀਫ?
ਮਹੀਨਾ ਇੱਕ ਖਾਣੀ ਪੈਂਦੀ ਹੈ, ਰੋਜ਼ ਦੀ ਇੱਕੋ ਖੁਰਾਕ, ਬਸ ਉਹ ਵੀ ਠੀਕ ਹੋ ਜਾਂਦੀ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਹੁਣ ਬਹੁਤ ਵਾਰ ਹੁੰਦਾ ਕਿ ਤੁਸੀਂ ਕਹਿ ਤਾ ਵੀ ਸ਼ੂਗਰ ਵਾਸਤੇ ਜਿਹੜੇ ਲੋਕ ਹੈਗੇ ਨੇ, ਅਗਰ ਉਹਦੇ ਕਰਕੇ ਵਿਆਹ ਤਾਂ ਲਾਈਫ ਡਿਸਟਰਬ ਹੈ, ਨਸ਼ਿਆਂ ਵਾਲਾ ਵੀ ਬੜਾ ਮਾਮਲਾ, ਮਤਲਬ ਸਰਕਾਰ ਬਹੁਤ ਜ਼ੋਰ ਲਾ ਰਹੀ ਹੈ ਇਸ ਵੇਲੇ, ਤੇ ਬੱਚੇ ਹੁਣ ਵਾਪਸੀ ਵੀ ਕਰ ਰਹੇ ਨੇ, ਬਹੁਤ ਟਾਈਮ ਹੋ ਗਿਆ ਜਿਨ੍ਹਾਂ ਨੂੰ ਪਤਾ ਹੈ, ਲੇਕਿਨ ਵਾਪਸੀ ਜਦੋਂ ਕਰਦੇ ਨੇ ਉਹ ਕਹਿੰਦੇ ਨੇ ਜੀ ਸਾਡੇ ਪੱਲੇ ਤਾਂ ਕੁਝ ਰਿਹਾ ਹੀ ਨਹੀਂ, ਸਾਨੂੰ ਤਾਂ ਨਸ਼ੇ ਨੇ ਖਤਮ ਕਰਤਾ। ਫਿਰ ਉਹਨਾਂ ਵਾਸਤੇ ਕੀ ਨੁਸਖਾ ਤੁਸੀਂ ਦਿੰਦੇ ਹੋ ਇੱਥੇ?
ਦੇਖੋ ਜੀ, ਹੁਣ ਦੇਖਿਆ ਜਾਵੇ ਤੇ ਸਰਕਾਰਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਮਿਹਨਤ ਕਰ ਰਹੀ ਹੈ ਸਰਕਾਰ ਪੂਰੀ ਤਰ੍ਹਾਂ, ਠੀਕ ਹੈ, ਔਰ ਇਹਨੂੰ ਨਸ਼ੇ ਨੂੰ ਕਾਬੂ ਕਰਨ ਵਾਸਤੇ। ਔਰ ਜੇਕਰ ਆਮ ਆਪਾਂ ਲੋਕ ਵੀ ਨਾਲ ਚੱਲ ਪਈਏ ਤੇ ਸਰਕਾਰ ਸੌਖੀ ਹੋ ਜਾਵੇ ਤੇ ਆਪਾਂ ਇਹਨੂੰ ਨਸ਼ੇ ਨੂੰ ਜੜ੍ਹ ਤੋਂ ਖਤਮ ਕਰ ਸਕਦੇ ਹਾਂ। ਠੀਕ ਹੈ, ਕੁਛ ਮਨ ਬਣਾ ਰਹੇ ਨੇ ਬੱਚੇ, ਤਕਰੀਬਨ ਮਨ ਬਣਾ ਰਹੇ ਆ ਕਾਫੀ ਕਿ ਸਾਡੇ ਕੋਲ ਆਉਣ ਲੱਗ ਪਏ ਨੇ ਬੱਚੇ।
ਉਹ ਤਾਂ ਕਹਿੰਦੇ ਜੀ ਮੇਰੇ ਕੋਲ ਫੋਨ ਆਉਂਦੇ ਨੇ, ਕਹਿੰਦੇ ਜੀ ਅਸੀਂ ਮਨ ਬਣਾਇਆ ਸੀ, ਸਰੀਰ ਡਾਕਟਰ ਸਾਹਿਬ ਨੇ ਬਣਾਤਾ।
ਹਾਂਜੀ, ਸਾਡੇ ਕੋਲ ਆਉਣ ਬੱਚੇ ਬੇਫਿਕਰੇ ਹੋ ਕੇ।
ਠੀਕ ਹੈ,
ਜਿਹੜੇ ਬੱਚਾ ਹੁਣ ਛੱਡਣਾ ਚਾਹ ਰਿਹਾ ਹੈ, ਭਾਵੇਂ ਉਹ ਉਹਨਾਂ ਦੇ ਕੋਲ ਕਾਰਨ ਇਹ ਬਣ ਗਿਆ ਵੀ ਹੁਣ ਨਸ਼ਾ ਮਿਲ ਨਹੀਂ ਰਿਹਾ, ਠੀਕ ਹੈ, ਇਹ ਕਾਰਨ ਵੀ ਬਣ ਗਿਆ ਕਿਉਂਕਿ ਉਹਨਾਂ ਨੂੰ ਅੱਗੋਂ ਮਹਿੰਗਾ ਮਿਲਦਾ ਜਾਂ ਮਿਲਦਾ ਨਹੀਂ, ਉਹਦੀ ਵਜ੍ਹਾ ਕਰਕੇ ਉਹ ਭੱਜਦੇ ਨੇ ਵੀ ਠੀਕ ਹੈ ਹੁਣ ਇਹਦਾ ਇਹਦਾ ਖਾੜਾ ਛੱਡੀਏ ਤੇ ਇਹਨੂੰ ਛੱਡ ਦਈਏ।
ਠੀਕ ਹੈ, ਠੀਕ ਹੈ,
ਤੇ ਦੇਖੋ, ਜਦੋਂ ਸਾਡੇ ਕੋਲ ਆਉਂਦੇ ਨੇ, ਅਸੀਂ ਸਿਰਫ ਪੰਦਰਾਂ ਦਿਨ ਦੀ ਟੋਟਲ ਦਵਾਈ ਦਿੰਦੇ ਹਾਂ।
ਓਕੇ,
ਪਹਿਲੇ ਦਿਨ ਨਸ਼ਾ ਬੰਦ ਹੋ ਜਾਂਦਾ, ਪੰਦਰਾਂ ਦਿਨਾਂ ਬਾਅਦ ਦਵਾਈ ਦੀ ਵੀ ਜ਼ਰੂਰਤ ਨਹੀਂ ਪੈਂਦੀ।
ਠੀਕ ਹੈ, ਠੀਕ ਹੈ,
ਇੰਨਾ ਵਧੀਆ, ਔਰ ਕੋਈ ਤੋਟ ਨਹੀਂ, ਕੋਈ ਲੱਤਾਂ ਪੀੜ ਨਹੀਂ, ਕੋਈ ਬਾਹਾਂ ਪੀੜ ਨਹੀਂ, ਉਸੇ ਤਰ੍ਹਾਂ ਡਰਾਈਵਰੀ ਕਰਦਾ ਫਿਰੇਗਾ, ਉਸੇ ਤਰ੍ਹਾਂ ਕਹੀ ਵਾਹੁੰਦਾ ਫਿਰੇਗਾ।
ਕਿਆ ਬਾਤ, ਕਿਆ ਬਾਤ,
ਹਾਂਜੀ, ਤੇ ਜੇਕਰ ਉਹਨਾਂ ਨੂੰ ਇਹ ਡਰ ਏ ਕਿ ਸਾਡੀ ਜਿਹੜੀ ਵਿਆਹੁਤਾ ਲਾਈਫ ਖਰਾਬ ਹੋ ਜਾਏਗੀ ਜੇ ਅਸੀਂ ਨਸ਼ਾ ਛੱਡ ਦਿੱਤਾ, ਤਾਂ ਉਹ ਉਹਨਾਂ ਦੀ ਗਲਤ ਫਹਿਮੀ ਹੈ, ਉਹਦਾ ਵੀ ਅਸੀਂ ਇਲਾਜ ਕਰਾਂਗੇ।
ਜੀ ਜੀ, ਠੀਕ ਹੈ,
ਇੱਕ ਮਹੀਨਾ ਦਵਾਈ ਖਾਣੀ ਪੈਂਦੀ ਹੈ, ਹੰਡਰਡ ਪਰਸੈਂਟ ਪੇਸ਼ੈਂਟ ਠੀਕ ਹੋ ਜਾਂਦਾ।
ਕਿਆ। ਅੱਛਾ ਡਾਕਟਰ ਸਾਹਿਬ, ਤੁਸੀਂ ਨਾ ਇੱਕ ਉਹ ਤੇਲ ਦਿੱਤਾ ਸੀ, ਕੋਈ ਸ਼ਖਸ ਤੁਹਾਡੇ ਕੋਲ ਮੇਰੇ ਬੈਠੇ ਬੈਠੇ ਆਇਆ ਸੀ, ਉਹ ਕਹਿੰਦਾ ਜੀ ਅੱਖਾਂ ਮੇਰੀਆਂ ਮਤਲਬ ਹਨੇਰਾ ਹਨੇਰਾ ਸੀ, ਚਾਨਣ ਹੋ ਗਿਆ, ਉਹ ਕਿਹੜਾ ਨੁਸਖਾ ਸੀ?
ਆਹ ਦੇਖੋ, ਆਹ ਆਹ ਤੇਲ ਹੈ ਸਾਡਾ ਉਹ, ਤੇ ਇਹ ਅੱਖਾਂ ਦਾ ਮੋਤੀਆ, ਚਿੱਟਾ ਮੋਤੀਆ, ਚਿੱਟਾ ਮੋਤੀਆ।
ਅੱਛਾ, ਇਹ ਕੀ ਕਰਦਾ ਜੀ? ਚਿੱਟਾ ਮੋਤੀ ਜੀ? ਡਾਕਟਰ ਸਾਹਿਬ, ਚਿੱਟੇ ਮੋਤੀ ਦਾ ਕਹਿ ਚਿੱਟੇ ਮੋਤੀ ਦਾ ਕਹਿੰਦੇ ਨੇ ਜੀ ਕੋਈ ਹੱਲ ਹੀ ਹੈ ਨਹੀਂ, ਆਪਰੇਸ਼ਨ ਹੀ ਹੱਲ ਹੈ।
ਹਾਂਜੀ, ਇਹ ਇਹਦੇ ਇਹਦੇ ਨਾਲ ਇਹਨੂੰ ਲਗਾਤਾਰ ਤਿੰਨ ਮਹੀਨੇ ਪਾਉਣ ਦੇ ਨਾਲ ਚਿੱਟਾ ਮੋਤੀਆ ਇਹਦੇ ਨਾਲ ਲਹਿ ਜਾਂਦਾ।
ਠੀਕ ਹੈ,
ਔਰ ਜਿਹੜੀ ਅੱਖਾਂ ਦੀ ਲਾਲੀ ਹੈ, ਅੱਖਾਂ ਦੀ ਖਾਰਿਸ਼ ਹੈ, ਜਿਹੜੀ ਕਿ ਐਲੋਪੈਥੀ ਦੇ ਨਾਲ ਉਹ ਠੀਕ ਹੀ ਨਹੀਂ ਹੁੰਦੀ।
ਠੀਕ ਹੈ।
ਜਿੰਨਾ ਚਿਰ ਪਾਈ ਜਾਓ ਡ੍ਰੌਪਸ, ਓਨਾ ਚਿਰ ਠੀਕ। ਔਰ ਇਹਨੂੰ ਲਗਾਤਾਰ ਪਾਉਣ ਦੇ ਨਾਲ ਬਿਲਕੁਲ ਠੀਕ ਹੋ ਜਾਂਦੀ ਅੱਖਾਂ ਦੀ ਲਾਲੀ, ਨਿਗਾਹ ਵੀ ਵੱਧਦੀ ਹੈ ਔਰ ਚਿੱਟਾ ਮੋਤੀਆ ਵੀ ਹਟਦਾ ਹੈ। ਔਰ ਜੇਕਰ ਇਹਦੀ ਅੱਖਾਂ ਦੀ ਕੁੱਲ ਮਿਲਾ ਕੇ ਜੀ ਕੋਈ ਵੀ ਬਿਮਾਰੀ ਹੋਵੇ, ਆਯੁਰਵੈਦਿਕ ਇਹ ਉਹਦੇ ਹੱਥੀਂ ਤਿਆਰ ਕੀਤਾ ਹੈ, ਬੜੇ ਪਿਆਰੇ ਰਿਜ਼ਲਟ ਨੇ।
ਠੀਕ ਹੈ। ਕਿੰਨੇ ਕੁ ਮਤਲਬ ਚਸ਼ਮਾ ਹਟ ਜਾਂਦਾ ਜੀ? ਚਸ਼ਮੇ ਲੱਗੇ ਹੋਏ ਨੇ ਮੁੰਡਿਆਂ ਦੇ।
ਦੇਖੋ ਜੀ, ਜਦੋਂ ਮੈਂ ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਨਿਗਾਹ ਵੱਧਦੀ ਹੈ ਤੇ ਨਿਗਾਹ ਵੱਧਦੀ ਹੈ ਤੇ ਚਸ਼ਮਾ ਹਟੇਗਾ ਹੀ ਜਦੋਂ ਪਿਛਾਂ ਨੂੰ ਆਵਾਂਗੇ।
ਠੀਕ ਹੈ। ਓਕੇ।
ਕਿੱਥੇ ਨਿਗਾਹ ਹਰ ਰੋਜ਼ ਡਾਊਨ ਹੋ ਰਹੀ ਹੈ, ਕਿੱਥੇ ਨਿਗਾਹ ਨਿਗਾਹ ਜਿਹੜੀ ਇੱਕ ਥਾਂ ਤੇ ਸਥਿਰ ਹੋ ਕੇ ਤੇ ਪਿਛਾਂ ਨੂੰ ਹਟਣ ਲੱਗ ਪਈ, ਵਧਣ ਲੱਗ ਪਈ ਨਿਗਾਹ।
ਹਾਂਜੀ ਹਾਂ। ਠੀਕ ਹੈ। ਠੀਕ ਹੈ। ਹੂੰ ਹੂੰ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜਾ, ਕਿਉਂਕਿ ਤੁਸੀਂ ਜਿਵੇਂ ਜਿਵੇਂ ਗੱਲਾਂ ਕਰੀ ਜਾ ਰਹੇ ਹੋ ਸਵਾਲ ਆਪਣੇ ਆਪ ਮਨ ਦੇ ਵਿੱਚ ਆ ਰਹੇ ਨੇ। ਜਿਹੜੇ ਸਾਡੀਆਂ ਭੈਣਾਂ ਨੂੰ ਜਿਹੜਾ ਸਾਈਕਲ ਹੁੰਦਾ ਮਹੀਨੇ ਬਾਅਦ, ਜਿਹੜਾ ਕੁਦਰਤ ਨੇ ਸੈੱਟ ਕੀਤਾ, ਬਹੁਤ ਸਾਡੀਆਂ ਭੈਣਾਂ ਦਾ ਉਹ ਇਸ ਵੇਲੇ ਡਿਸਟਰਬ ਹੋਇਆ ਪਿਆ। ਕਿਸੇ ਨੂੰ ਪੰਦਰਾਂ ਦਿਨ ਬਾਅਦ, ਕਿਸੇ ਨੂੰ ਬਾਰਾਂ ਦਿਨਾਂ ਬਾਅਦ, ਕਿਸੇ ਨੂੰ ਹਫ਼ਤੇ ਬਾਅਦ ਹੀ, ਮਤਲਬ ਉਹ ਸਾਈਕਲ ਆਉਂਦਾ, ਬਹੁਤ ਜ਼ਿਆਦਾ ਡਿਸਟਰਬ ਹੈ, ਕਿਸੇ ਨੂੰ ਆ ਹੀ ਨਹੀਂ ਰਿਹਾ। ਉਹਦਾ ਹੱਲ ਕੀ ਹੈ ਤੁਹਾਡੇ ਮੁਤਾਬਕ? ਕੁਦਰਤੀ ਢੰਗ ਉਹਦੇ ਵਿੱਚ ਕੀ ਯੂਜ਼ ਕਰਦੇ ਹੋ ਤੁਸੀਂ?
ਸਾਡੇ ਕੋਲ ਉਹਦੇ ਲਈ ਆਯੁਰਵੈਦਿਕ ਮੈਡੀਸਨ ਹੀ ਹੈ ਤੇ ਉਹ ਅਸੀਂ ਦਿੰਦੇ ਹਾਂ, ਬਿਲਕੁਲ ਠੀਕ ਹੋ ਜਾਂਦੀ।
ਠੀਕ ਹੈ।
ਜਿਨ੍ਹਾਂ ਨੂੰ ਡੇਟ ਨਹੀਂ ਆ ਰਹੀ, ਜਿਨ੍ਹਾਂ ਦੀ ਬੰਦ ਪਈ ਕਾਫੀ ਚਿਰ ਤੋਂ, ਉਹ ਵੀ, ਤੇ ਜਿਨ੍ਹਾਂ ਨੂੰ ਮਤਲਬ ਐਵੇਂ ਆ ਜਾਂਦੀ ਕੋਈ ਪੰਦਰਾਂ ਦਿਨਾਂ ਬਾਅਦ, ਕੋਈ ਦਸਾਂ ਦਿਨਾਂ ਬਾਅਦ, ਛੋਟੇ ਛੋਟੇ ਬੱਚੇ ਉਹਨਾਂ ਨੂੰ ਇਹ ਪ੍ਰੋਬਲਮ ਆ ਰਹੀ ਹੈ, ਤੇ ਜਿਨ੍ਹਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਉਹ ਸਾਡੇ ਨਾਲ ਗੱਲ ਕਰਨ ਤੇ ਰਿਜ਼ਲਟ ਮਿਲਣਗੇ ਉਹਨਾਂ
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਹੁਣ ਸਾਨੂੰ ਦੱਸ ਵੀ ਦਿਓ, ਤੁਸੀਂ ਦੱਸਿਆ ਸੀ ਕਿ ਜਿਹੜਾ ਛੁਹਾਰੇ ਵਾਲਾ ਨੁਸਖਾ ਹੈਗਾ ਇਹ ਕਿਵੇਂ ਇਸਤੇਮਾਲ ਕਰਨਾ, ਤੁਸੀਂ ਬਣਾਉਣ ਦਾ ਤਰੀਕਾ ਤਾਂ ਦੱਸਤਾ ਸੀ ਕਿ ਇਸ ਤਰੀਕੇ ਨਾਲ ਬਣਾਉਣਾ। ਹੁਣ ਸਾਨੂੰ ਇਹ ਦੱਸੋ ਵੀ ਜਿਹੜਾ ਬੰਦਾ ਜਾਂ ਜਿਹੜੀ ਸਾਡੀ ਭੈਣ ਇਹ ਛੁਹਾਰੇ ਵਾਲਾ, ਇਲਾਇਚੀ ਵਾਲਾ ਤੇ ਦਹੀਂ ਵਾਲਾ ਨੁਸਖਾ ਆਪਣੀ ਜ਼ਿੰਦਗੀ ਦੇ ਵਿੱਚ ਰੂਟੀਨ 'ਚ ਲਿਆਏਗਾ, ਕੀ ਫਰਕ ਉਹਨੂੰ ਨਜ਼ਰ ਆਉਣਾ ਸ਼ੁਰੂ ਹੋ ਜੂ? ਜਿਹੜੀਆਂ ਨੂੰ ਹੁਣੇ ਹੁਣੇ ਪ੍ਰੋਬਲਮਾਂ ਜਿਹੜੀਆਂ ਤੁਸੀਂ ਗਿਣਾਈਆਂ ਨੇ ਉਹ ਸ਼ੁਰੂ ਹੋਈਆਂ ਨੇ।
ਨੂੰ। ਦੇਖੋ ਜੀ, ਜਦੋਂ ਸ਼ੁਰੂ ਉਹਨੇ ਕਰ ਲਿਆ, ਇੱਕ ਹਫ਼ਤੇ ਬਾਅਦ ਰਿਜ਼ਲਟ ਮਿਲਣ ਲੱਗ ਪੈਣਗੇ। ਜੇਕਰ ਕਿਸੇ ਬੱਚੇ ਨੂੰ ਧਾਂਤ ਪੈ ਰਹੀ ਹੈ ਜਾਂ ਸੁਪਨ ਦੋਸ਼ ਹੋ ਰਿਹਾ ਹੈ ਤਾਂ ਉਹਨੂੰ ਫਰਕ ਪਵੇਗਾ। ਜੇਕਰ ਬੀਬੀਆਂ ਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤੇ ਉਹ ਫਰਕ ਪਵੇਗਾ। ਮਤਲਬ ਹਰ ਤਰ੍ਹਾਂ ਦਾ ਕਵਰ ਕਰੇਗਾ, ਸਰੀਰਕ ਕਮਜ਼ੋਰੀ ਤੋਂ ਨੂੰ ਕਵਰ ਕਰੇਗਾ।
ਠੀਕ ਹੈ।
ਜੇਕਰ ਇਹਦੇ ਨਾਲ ਨਹੀਂ ਰਿਜ਼ਲਟ ਮਿਲ ਰਿਹਾ, ਨਹੀਂ ਫਰਕ ਪੈ ਰਿਹਾ, ਤਾਂ ਫਿਰ ਉਹ ਸਾਨੂੰ ਯਾਦ ਕਰੇ, ਅਸੀਂ ਥੱਲੇ ਨੰਬਰ ਦਿੰਦੇ ਹਾਂ।
ਠੀਕ ਹੈ।
ਔਰ ਇੱਕ ਅਸੀਂ ਮਰਦਾਂ ਵਾਸਤੇ ਮੈਡੀਸਨ ਤਿਆਰ ਕੀਤੀ, ਦੇਖੋ ਪਾਊਡਰ ਫਾਰਮ ਦੇ ਵਿੱਚ, ਉਹ ਲਕੋਰੀਏ ਦੀ ਹੈ ਤੇ ਇਹ ਪਾਊਡਰ ਫਾਰਮ ਦੇ ਵਿੱਚ ਬੜੀ ਸੋਹਣੀ ਦਵਾਈ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਜਿਨ੍ਹਾਂ ਨੂੰ ਮਰਦਾਨਾ ਪ੍ਰੋਬਲਮ ਹੈ, ਧਾਂਤ ਪੈਣ ਦੀ, ਨਾਈਟਫਾਲ ਦੀ ਜਾਂ ਕਿਸੇ ਤਰ੍ਹਾਂ ਦੀ ਵਿਆਹੁਤਾ ਜ਼ਿੰਦਗੀ ਤੋਂ ਤੰਗ ਆ ਚੁੱਕੇ ਹੋਏ ਨੇ, ਉਹਨਾਂ ਸਾਰਿਆਂ ਵਾਸਤੇ ਬੜੇ ਵਧੀਆ ਅਸੀਂ ਇਹਦੇ ਕੈਪਸੂਲ ਭਰਦੇ ਹਾਂ, ਬਹੁਤ ਰਿਜ਼ਲਟ ਨੇ।
ਕੀ ਬਾਤ।
ਹਾਂਜੀ, ਉਹ ਸਾਨੂੰ ਯਾਦ ਕਰੇ।
ਜੀ ਜੀ।
ਤੇ ਅਸੀਂ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਮਤਲਬ ਮੈਡੀਸਨ ਕੋਰੀਅਰ ਰਾਹੀਂ ਭੇਜ ਦਿੰਦੇ ਹਾਂ ਤੇ ਜਦੋਂ ਮਰਜ਼ੀ ਉਹ ਸਾਨੂੰ ਫੋਨ 'ਤੇ ਕੰਟੈਕਟ ਕਰ ਸਕਦੇ ਨੇ।
ਠੀਕ ਹੈ।
ਸੰਡੇ ਨਾ ਲਗਾਉਣ ਫੋਨ 'ਤੇ, ਸੰਡੇ ਹੀ ਨਹੀਂ ਆਉਣਾ ਵੀ ਨਹੀਂ ਗਾ ਲੈਣ ਦਵਾਈ, ਬਾਕੀ ਦਿਨ ਦੁਕਾਨ ਖੁੱਲ੍ਹੀ ਹੁੰਦੀ ਹੈ।
ਠੀਕ ਹੈ। ਠੀਕ ਹੈ।
ਤੇ ਅਸੀਂ ਐਡਰੈਸ ਮੈਂ ਦੇ ਰਿਹਾ, doctor Gurcharan Singh, outside Bansi gate, ਨੇੜੇ ਕਰਨ ਲੈਬੋਰਟਰੀ, ਫਿਰੋਜ਼ਪੁਰ ਸਿਟੀ।
ਜੀ ਜੀ
ਤੇ ਮੋਬਾਈਲ ਨੰਬਰ ਨੋਟ ਕਰ ਲਓ, ਪਚਾਨਵੇਂ ਨੌ ਸੌ ਚੌਵੀ ਜ਼ੀਰੋ ਬਵੰਜਾ ਚੌਵੀ, ਅਠਾਨਵੇਂ ਪੰਜ ਸੌ ਛਪੰਜਾ ਅਤੇ ਅਠਾਈ ਤਿੰਨ ਸੌ ਦੋ।
ਜੀ।
ਜੀ ਡਾਕਟਰ ਸਾਹਿਬ, ਇਹ ਤੇ ਇਹ ਜਿਹੜਾ ਫਿਰ ਨੁਸਖਾ ਫਾਰਮੂਲਾ ਤੁਸੀਂ ਦੱਸਿਆ ਹੈਗਾ, ਬਹੁਤ ਸਾਰੀਆਂ ਤੁਸੀਂ ਕਿਹਾ ਵੀ ਜਿਹੜਾ ਗਾਗਰ 'ਚ ਸਾਗਰ ਭਰਨ ਵਾਲਾ ਕੰਮ ਤੁਸੀਂ ਨੁਸਖਾ ਦੱਸਿਆ, ਇਹ ਇਨਟੇਕ ਕਿਸ ਵੇਲੇ ਕਰਨਾ, ਬੈਸਟ ਟਾਈਮ ਕਿਹੜਾ ਜੀ ਇਹਨੂੰ ਮਤਲਬ ਇਨਟੇਕ ਕਰਨ ਦਾ, ਲੈਣ ਦਾ?
ਸਵੇਰੇ ਖਾਲੀ ਪੇਟ।
ਸਵੇਰੇ ਖਾਲੀ ਪੇਟ।
ਹਾਂਜੀ ਬਿਲਕੁਲ, ਸਵੇਰੇ ਖਾਲੀ ਪੇਟ ਹੀ ਖਾਣਾ, ਉੱਠਦਿਆਂ ਸਾਰੇ ਖਾ ਲੈਣਾ ਤੇ ਉਸ ਤੋਂ ਅੱਧੇ ਘੰਟੇ ਬਾਅਦ ਜੋ ਉਹਦਾ ਚਾਹ ਪਾਣੀ ਪੀਂਦੇ ਉਹ ਬਾਅਦ ਚ ਲੈ ਸਕਦੇ।
ਠੀਕ ਹੈ, ਓਕੇ। ਪਰ ਅਸੀਂ ਤਾਂ ਕੀ ਕਰਨਾ ਇਸ ਤੇ ਸਵੇਰੇ ਸਵੇਰੇ ਇਹ ਖਾ ਕੇ ਕਈ ਲੋਕ ਤੇ ਫਿਰ ਚਾਹ ਜੇ ਨਾ ਪੁੱਛਦਾ ਤਾਂ ਅਗਲਾ ਕਹਿੰਦਾ ਜੀ ਇਹ ਖਾ ਪੀ ਕੇ ਫਿਰ ਚਾਹ ਪੀ ਲੈਂਦੇ ਹਾਂ।
ਅੱਧਾ ਘੰਟਾ ਤਾਂ ਰੁੱਕ ਕੇ ਖਾਣੀ ਹੈ ਨਾ, ਉਹਨੂੰ ਮਾੜਾ ਮੋਟਾ ਕੰਮ ਤਾਂ ਕਰਨ ਦੇਣ ਉਹਦਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਜਾਣਕਾਰੀ ਦੇ ਲਈ।
ਹੂੰ
ਬੜੀ ਡਿਟੇਲ ਦੇ ਨਾਲ ਅੱਜ ਡਾਕਟਰ ਸਾਹਿਬ ਨੇ ਸਾਰੀਆਂ ਚੀਜ਼ਾਂ ਦੇ ਉੱਤੇ ਫੋਕਸ ਕੀਤਾ ਹੈ, ਕਿਉਂਕਿ ਸਾਨੂੰ ਫੋਨ ਬਹੁਤ ਆ ਰਹੇ ਸੀ ਕਿ ਡਾਕਟਰ ਸਾਹਿਬ ਕੋਲ ਹੋਰ ਜਿਹੜੇ ਨਤੀਜੇ ਹੈਗੇ ਨੇ ਬੜੇ ਵਧੀਆ ਨਤੀਜੇ ਆ ਰਹੇ ਨੇ, ਚਾਹੇ ਗ੍ਰਸਤੀ ਲਾਈਫ ਦਾ ਹੋਵੇ ਜਾਂ ਨਸ਼ਾ ਛਡਾਉਣ ਵਾਲਾ ਮਾਮਲਾ ਹੋਵੇ ਜਾਂ ਫਿਰ ਨਸ਼ਿਆਂ ਕਰਕੇ ਆਈ ਕਮਜ਼ੋਰੀ ਦਾ ਮਾਮਲਾ ਹੋਵੇ। ਡਾਕਟਰ ਸਾਹਿਬ, ਇੱਕ ਹੋਰ ਮਾਮਲਾ ਮੇਰੇ ਸਮਾਂ ਇੱਕ ਹੋਰ ਸਵਾਲ ਸੀ, ਉਹ ਕਹਿੰਦੇ ਜੀ ਮੈਨੂੰ ਸਾਰਾ ਕੁਝ ਠੀਕ ਹੈ, ਐਵਰੀਥਿੰਗ ਓਕੇ, ਪਰ ਜਦੋਂ ਮੈਂ ਕੰਮ ਤੇ ਜਾਂਦਾ ਤਾਂ ਮੇਰਾ ਕੰਮ ਤੇ ਜੀ ਨਹੀਂ ਲੱਗਦਾ, ਫੋਕਸ ਨਹੀਂ ਹੁੰਦਾ ਕੰਮ ਦੇ ਉੱਤੇ। ਦਫ਼ਤਰ ਦੇ ਵਿੱਚ ਬੈਠਦਾ ਤਾਂ ਮੈਨੂੰ ਫੋਕਸ ਨਹੀਂ ਕਰ ਪਾਉਂਦਾ, ਥੋੜ੍ਹਾ ਟਾਈਮ ਬੈਠਦਾ ਤਾਂ ਮੈਨੂੰ ਨੀਂਦ ਆਉਣ ਲੱਗ ਜਾਂਦੀ ਹੈ, ਤੇ ਉਹਨਾਂ ਦਾ ਹੱਲ ਕੀ ਹੋਏਗਾ ਜੀ?
ਉਹ ਵੀਕਨੈਸ ਦਾ ਕਾਰਨ ਹੀ ਹੈ, ਉਹਦੇ ਲਈ ਅਸੀਂ ਮੈਡੀਸਨ ਦਿੰਦੇ ਹਾਂ ਜਿਨ੍ਹਾਂ ਨੂੰ ਵੀਕਨੈਸ ਇੱਦਾਂ ਸਰੀਰਕ ਵੀਕਨੈਸ ਰਹਿੰਦੀ ਹੈ, ਜਨਰਲ ਵੀਕਨੈਸ ਰਹਿੰਦੀ ਹੈ, ਔਰ ਜਿਹੜੇ ਸਰੀਰ ਤੇ ਤੋਂ ਕਮਜ਼ੋਰ ਨੇ, ਜਿਨ੍ਹਾਂ ਦੇ weight ਨਹੀਂ ਵੱਧਦੇ, ਭਾਵੇਂ ਉਹ ਲੜਕੀਆਂ ਹੋਣ ਤੇ ਭਾਵੇਂ ਲੜਕੇ ਹੋਣ, ਉਹਨਾਂ ਵਾਸਤੇ ਸਾਡੇ ਕੋਲ ਮੈਡੀਸਨ ਹੈ।
ਜਨਰਲ ਵੀਕਨੈਸ। ਠੀਕ ਹੈ, ਠੀਕ ਹੈ,
ਸਿਰਫ ਕੈਪਸੂਲ ਨੇ, ਇੱਕ ਸਵੇਰੇ ਇੱਕ ਸਵੇਰੇ ਕੈਪਸੂਲ ਖਾਣਾ ਹੈ ਤੇ ਇੱਕ ਰਾਤ ਨੂੰ ਖਾਣਾ, ਦੋ ਕੈਪਸੂਲ ਡੇਲੀ ਖਾਣੇ ਆ ਤੇ ਤਿੰਨ ਮਹੀਨੇ ਖਾ ਕੇ ਵੇਖਣ ਤੇ ਭਾਵੇਂ ਬਾਡੀ ਬਣਾ ਲੈਣ ਜਿੰਨੀ ਮਰਜ਼ੀ, ਇੰਨੇ ਵਧੀਆ ਨੇ।
ਕਾਂਗੜੀ ਪਹਿਲਵਾਨਾਂ ਵਾਸਤੇ। ਠੀਕ ਹੈ, ਕੀ ਬਾਤ, ਆਯੁਰਵੈਦਿਕ ਹੋਏਗਾ
ਬਿਲਕੁਲ ਆਯੁਰਵੈਦਿਕ ਹੈ, ਕੈਪਸੂਲ ਦੇ ਵਿੱਚ ਹੋਰ ਕੀ ਪੈ ਸਕਦਾ, ਇੰਨੀ ਮੈਡੀਸਨ ਹੈ ਸਿਰਫ।
ਜੀ। ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਸੋ ਮੈਨੂੰ ਲੱਗਦਾ ਕਿ ਸਵਾਲਾਂ ਦੇ ਜਵਾਬ ਕਾਫੀ ਹੱਦ ਤੱਕ ਅਸੀਂ ਲੈ ਲਏ ਨੇ, ਬਹੁਤ ਦਲੀਲ ਦੇ ਨਾਲ ਔਰ ਬਹੁਤ ਤਰੀਕੇ ਨਾਲ ਡਾਕਟਰ ਸਾਹਿਬ ਨੇ ਅੱਜ ਸਾਰੀਆਂ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦਾ ਕਿ ਇਹ ਇਲਾਇਚੀ ਵਾਲਾ, ਚੁਹਾਰੇ ਵਾਲਾ ਤੇ ਦਹੀਂ ਵਾਲਾ ਨੁਸਖਾ ਜਿਹੜੇ ਲੋਕ ਅਜ਼ਮਾਉਣਗੇ ਉਹ ਕਮੈਂਟ ਕਰਕੇ ਡਾਕਟਰ ਸਾਹਿਬ ਨੂੰ ਦੱਸਣ ਜ਼ਰੂਰ, ਕਿਉਂਕਿ ਇਸ ਨਾਲ ਸਾਨੂੰ ਵੀ ਹੌਸਲਾ ਮਿਲਦਾ ਕਿ ਕਾਫੀ ਫਰਕ ਹੈਗਾ ਜਿਹੜਾ ਪੈ ਰਿਹਾ, ਚਾਹੇ ਲਕੋਰੀ ਦੀ ਪ੍ਰੋਬਲਮ ਹੋਵੇ, ਗ੍ਰਸਤੀ ਦਾ ਮਾਮਲਾ ਹੋਵੇ, ਵਿਆਹੁਤਾ ਜ਼ਿੰਦਗੀ ਟੁੱਟਣ ਤੱਕ ਜਾ ਪਹੁੰਚੀ ਹੋਵੇ, ਜਾਂ ਫਿਰ ਨਸ਼ਿਆਂ ਤੋਂ ਬਾਅਦ ਆਉਣ ਵਾਲੀ ਐਨਰਜੀ ਦੀ ਘਾਟ ਕਰਕੇ ਵੀ ਮਾਮਲਾ ਜਿਹੜਾ ਖਰਾਬ ਹੋ ਚੁੱਕਿਆ, ਤਾਂ ਵੀ ਡਾਕਟਰ ਸਾਹਿਬ ਕੋਲ ਅਲੱਗ-ਅਲੱਗ ਨੁਸਖੇ ਫਾਰਮੂਲੇ ਉਹਨਾਂ ਨੇ ਆਪਣੇ ਸੈੱਟ ਕੀਤੇ ਹੋਏ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਕੋਈ ਉਹਨਾਂ ਦਾ ਨੁਸਖਾ ਨਾਲ ਦੀ ਨਾਲ ਕੰਮ ਕਰਦਾ ਹੈ, ਕੋਈ ਉਹਨਾਂ ਦਾ ਨੁਸਖਾ ਪੰਦਰਾਂ ਦਿਨਾਂ ਬਾਅਦ ਰਿਜ਼ਲਟ ਦੇਣਾ ਸ਼ੁਰੂ ਕਰ ਦਿੰਦਾ ਔਰ ਕਿਸੇ ਨੁਸਖੇ ਦੇ ਵਿੱਚ ਵੀਹ ਦਿਨਾਂ 'ਚ ਜਿਹੜੀ ਹਰ ਬਿਮਾਰੀ ਹੈਗੀ ਹੈ ਲਗਭਗ ਜਿਹੜੀ ਉਹ ਨੁਸਖੇ ਨਾਲ ਸੰਬੰਧਿਤ ਹੁੰਦੀ ਹੈ ਉਹ ਕੰਟਰੋਲ ਹੋ ਜਾਂਦੀ ਹੈ। ਤੇ ਤੁਹਾਨੂੰ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਜਿਹੜੇ ਸਾਡੇ ਵੀਰ ਬਾਹਰ ਬੈਠੇ ਨੇ, ਖਾਸ ਕਰਕੇ ਡਾਕਟਰ ਸਾਹਿਬ ਦੇ ਬਹੁਤ ਫੈਨ ਹੈਗੇ ਨੇ, ਬਹੁਤ ਫੋਨ ਆਉਂਦੇ ਨੇ, ਉਹਨਾਂ ਲਈ ਵੀ, ਕਿਉਂਕਿ ਡਾਕਟਰ ਸਾਹਿਬ ਨੇ ਸਵਾਲਾਂ ਦੇ ਜਵਾਬ ਅਸੀਂ ਲੈ ਕੇ ਆਏ ਸੀ ਅੱਜ, ਉਹਨਾਂ ਦੇ ਦਿੱਤੇ ਨੇ ਔਰ ਉਹ ਵੀ ਬਾਹਰ ਤੋਂ ਆਪਣਾ ਨੁਸਖਾ ਫਾਰਮੂਲਾ ਕੋਈ ਵੀ ਡਾਕਟਰ ਸਾਹਿਬ ਕੋਲੋਂ ਲੈ ਸਕਦੇ ਨੇ, ਪੁੱਛ ਸਕਦੇ ਨੇ ਔਰ ਆਪਣੀ ਜ਼ਿੰਦਗੀ ਨੂੰ ਹੋਰ ਜ਼ਿਆਦਾ ਰੰਗੀਨ ਬਣਾ ਸਕਦੇ ਨੇ। ਧੰਨਵਾਦ।